ਜੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ, ਫਿਰ ਗੀਤ ਕਿਹੜੇ ਕੰਮ ਦੇ ਆ? ਦੇਖੋ, ਜਿਸ ਖਿੱਤੇ ਤੁਸੀਂ ਜੰਮਦੇ ਆ ਨਾ,
ਥੋੜਾ ਲਾਊਡ, ਉੱਚੀ।
ਉੱਚੀ ਹੁਣ ਇਦੋਂ ਤਾਂ ਫਿਰ ਥੋੜਾ ਜਿਹਾ।
ਥੋੜਾ ਜਿਹਾ।
ਨਹੀਂ, ਤੁਸੀਂ ਥੋੜਾ ਜਿਹਾ ਆਪਦੇ ਕੰਨ ਤਿੱਖੇ ਕਰੋ ਥੋੜੇ ਜਿਹੇ। ਮੈਂ ਤਾਂ ਉਹ ਪਿੱਛੇ ਵਾਲੇ ਨੂੰ ਸੁਣੀ ਜਾਂਦਾ, ਤੈਨੂੰ ਨਹੀਂ ਸੁਣਦਾ।
ਮਾਈਕ ਦੇ ਕੰਨ ਥੋੜਾ ਜਿਹਾ। ਪ੍ਰਧਾਨ ਜੀ, ਮਾਈਕ।
ਸੋ ਇਹ ਜਿਸ ਅਸੀਂ ਖਿੱਤੇ 'ਚ ਜਨਮ ਲੈਂਦੇ ਆ, ਉੱਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ, ਉਹਨਾਂ ਦੇ ਮੁਤਾਬਕ ਚੱਲਣਾ, ਉਹਨਾਂ ਦੇ ਨਾਲ ਚੱਲਣਾ, ਇਹੀ ਸਾਡਾ ਸੰਸਕਾਰ ਹੈ। ਔਰ ਪਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ। ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ, ਅਸੀਂ ਚਾਹੁੰਦੇ ਹਾਂ ਕਿ ਇਹ ਸਦਾ ਹੀ ਸਾਡੇ 'ਚ ਰਹਿਣ।
ਮਾਨ ਸਾਹਿਬ, ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ, ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖੀਏ, ਜਦੋਂ ਵੱਡੇ ਬਦਲਾਅ ਆਉਂਦੇ ਆ, ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋ ਕਿ ਸਾਹਿਤਕਾਰ ਨੇ ਜਿਹੜੇ, ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੋਈ ਨਹੀਂ, ਛੋਟੀਆਂ, ਇਹ 92 ਵਾਲੇ ਨਾਲੋਂ ਛੋਟਾ ਹੱਲਾ ਸੀ, ਉਹ ਜ਼ਿਆਦਾ ਵੱਡੇ ਹੱਲੇ ਸੀ। ਜਦੋਂ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ 'ਚ ਸੀ ਜਿਹੜੀ ਜਵਾਨੀ, ਉਹ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਕੁੱਦੇ ਸੀ, ਉਹ ਵੱਡਾ ਹੱਲਾ ਸੀ। ਬਟ ਇਹ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ। ਸਾਹਿਤਕਾਰਾਂ, ਦੇਖੋ, ਤਰੀਕਾ ਹੁੰਦਾ। ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ, ਇਹਦੇ 'ਚ ਬੌਧਿਕ ਜਿਹੜੀ ਕੰਗਾਲੀ ਹੈ, ਬੜੀ ਹੱਦ ਤੇ ਆ ਹੁਣ। ਇਹਦੇ 'ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਅਬਿਊਜ਼ਿਵ ਜਿਹੜੀ ਲੈਂਗੁਏਜ ਆ, ਉਹ ਵਰਤੀ ਜਾਂਦੀ ਹੈ। ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ, ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਹੈ। ਸੋ ਇਹ ਨਾ ਵਿੰਗਸ ਹੁੰਦੇ ਆ ਸਮਾਜ ਦੇ। ਕਿਸਾਨ ਖੇਤੀ ਕਰਦਾ ਹੈ, ਜਿਹੜਾ ਦੁਕਾਨਦਾਰ ਹੈ ਉਹ ਸਮਾਨ ਵੇਚ, ਮਤਲਬ ਇੱਕ ਪ੍ਰੋਸੈਸ ਬਣਿਆ ਹੋਇਆ ਹੈ। ਐਦਾਂ ਹੀ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ, ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ। ਔਰ ਵਿੱਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਹੁਣ ਆਪਣੇ ਅੰਦੋਲਨ ਚੱਲ ਰਿਹਾ, ਇਹਦੇ ਨਾਲ ਤੁਰਦੇ ਰਹਿਣਾ, ਇਹ ਸਾਡਾ ਕੰਮ ਹੈ।
ਤਾਂ 2025 ਅੱਜ ਚੜ੍ਹਿਆ ਹੈਗਾ, ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ, ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਹੈ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਹੈ, ਕਿਉਂਕਿ ਇਹ ਪੂਰੀ ਦੁਨੀਆ ਹੋਲਡ ਕਰ ਲਈ। ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ। ਉਹਦੇ ਲਈ ਆਪਾਂ ਕੋਈ ਕਿਆਸ ਅਰਾਈ ਜਾਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਦੋ ਅਲੱਗ ਵਿਚਾਰ ਹੈ। ਆਪਾਂ ਜਿੱਥੇ ਇਕੱਠੇ ਹੋਏ ਹਾਂ, ਸਾਡਾ ਇੱਕ ਹੋਰ ਵਿਚਾਰ ਹੈ, ਜਿਹੜਾ ਸ਼ਾਸਕ ਹੈ ਉਹਦਾ ਅਲੱਗ ਵਿਚਾਰ ਹੈ, ਔਰ ਇਹ ਸ਼ਾਂਤਮਈ ਸੰਘਰਸ਼ ਹੈ, ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ। ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ ਹੈ। ਪਹਿਲ ਕਰਨੀ ਬਹੁਤ ਔਖੀ ਹੈ। ਹੌਲੀ ਹੌਲੀ, ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ, ਮੈਂ ਕਿਹਾ ਵਕਤ ਲੱਗਦਾ ਹੈ। ਤੁਸੀਂ ਕਾਹਲੀ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡਾ ਇੱਕ ਮਾਧਿਅਮ ਹੈ ਜਿਹਦੇ ਜ਼ਰੀਏ ਗੱਲਾਂ ਅੱਗੇ ਜਾਂਦੀਆਂ, ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ। ਦੇਖੋ, ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ। ਕੁਛ ਕੁ ਦਾ ਜਿਹੜਾ ਦ੍ਰਿਸ਼ਟੀਕੋਣ ਆ ਟੋਟਲ ਵਪਾਰਕ ਹੁੰਦਾ, ਕੁਛ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ। ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ, ਮੈਂ ਵੀ ਜਾਇਆ ਵਾਂ। ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ। ਬਟ ਆਪਣਾ ਆਪਣਾ ਨਜ਼ਰੀਆ ਹੈ। ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ। ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ, ਜੁੜ ਜਾਣਗੇ।
ਸਰ, ਇੱਕ ਸਵਾਲ ਹੈ ਕਿ ਸਰ, ਜਥੇਬੰਦੀਆਂ 2020 ਦੇ ਵਿਚਕਾਰ ਜਦ ਗਏ ਸੀ, ਦਿੱਲੀ ਕੂਚ ਕੀਤਾ ਸੀਗਾ, ਵੱਖ-ਵੱਖ ਸੋਚ ਸੀਗੀ, ਲੇਕਿਨ ਸਾਰੇ ਇੱਕ ਸੀਗੇ। ਇਸ ਵੇਲੇ ਜਥੇਬੰਦੀਆਂ ਵੱਖ-ਵੱਖ ਹੋਈਆਂ, ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ?
ਇਹ ਭੈਣ ਮੇਰੀ, ਇਹ ਪਤਾ ਕੀ ਹੈ, ਇਹ ਮੈਂ ਤਾਂ ਵੈਸੇ ਮੈਂ ਭੱਜਦਾ ਇਹ ਤੋਂ, ਇਹਨਾਂ ਗੱਲਾਂ ਤੋਂ। ਮੈਂ ਤਾਂ ਜਿੱਦਾਂ ਕਹਿੰਦੇ ਅਸੀਂ ਤਾਂ ਕਿਸਾਨ ਆ, ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆ, ਅੰਦੋਲਨ ਦੀ ਸਪੋਰਟ ਕਰਦਾ। ਤਾਂ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ, ਜਿਹੜੇ ਲੀਡ ਕਰਦੇ ਨਾ, ਇਹੀ ਦੇ ਸਕਦੇ ਆ। ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਵਟਾਂਦਰਾ ਹੋਇਆ ਨਹੀਂ। ਮੈਨੂੰ ਜੇ ਕੋਈ ਮਿਲਦਾ ਹੈ, ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ, ਤਾਂ ਮੈਂ ਜ਼ਰੂਰ ਬੇਨਤੀ ਕਰਦਾ। ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕਰੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਗੋਸ਼ਟੀ ਕਰੋ। ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨ ਸਟ੍ਰੀਮ ਦੇ ਨੇਤਾ ਵੀ ਆਏ, ਤਾਂ ਗੁਜ਼ਾਰਿਸ਼ ਕਰ ਸਕਦੇ ਆਪਾਂ, ਹਨਾ।